ਇੱਕ ਸਾਧੂ ਬਹੁਤ ਤਪ ਕਰਦਾ ਸੀ। ਉਸ ਨਗਰ ਵਿੱਚ ਅਚਾਨਕ ਹੜ੍ਹ ਆ ਗਏ। ਸਾਰਾ ਪਿੰਡ ਨਿਕਲ ਰਿਹਾ ਸੀ। ਲੋਕਾਂ ਕਿਹਾ, ਮਹਾਤਮਾ, ਤੁਸੀਂ ਵੀ ਚੱਲੋ, ਹੜ੍ਹ ਬਹੁਤ ਤਗੜਾ ਆ ਗਿਆ। ਉਸ ਦਾ ਜਵਾਬ ਸੀ, ਆਪੇ ਭਗਵਾਨ ਬਚਾਏਗਾ। ਆਖਰ ਤੇ ਇੱਕ ਵਿਅਕਤੀ ਕਿਸ਼ਤੀ ਤੇ ਨਿਕਲ ਰਿਹਾ ਸੀ। ਉਸ ਨੇ ਵੀ ਕਿਹਾ, ਆਜੋ ਮਹਾਰਾਜ, ਪਾਣੀ ਛਾਤੀ ਤੱਕ। ਪਰ ਸਾਧੂ ਦਾ ਫੇਰ ਉਹੀ ਜਵਾਬ, ਆਪੇ ਭਗਵਾਨ ਬਚਾਏਗਾ। ਪਾਣੀ ਜਦੋਂ ਤੱਕ ਨੱਕ ਤੱਕ ਅੱਪੜਨ ਲੱਗਾ ਤਾਂ ਪ੍ਰਸ਼ਾਸਨ ਦਾ ਜਹਾਜ਼ ਆ ਗਿਆ। ਉਹਨਾਂ ਉੱਤੋਂ ਆਵਾਜ਼ ਦਿੱਤੀ ਕਿ ਪੌੜੀ ਸੁੱਟਦੇ ਹਾਂ ਬਾਬਾ ਜੀ, ਨਿਕਲ ਆਓ। ਉਸ ਦਾ ਫੇਰ ਉਹੀ ਜਵਾਬ, ਆਪੇ ਭਗਵਾਨ ਬਚਾਏਗਾ। ਅਖੀਰ ਸਾਧੂ ਡੁੱਬ ਗਿਆ ਤੇ ਪ੍ਰਮਾਤਮਾ ਕੋਲ ਜਾ ਪਹੁੰਚਿਆ। ਉਸ ਨੇ ਬੜੇ ਗੁੱਸੇ 'ਚ ਕਿਹਾ, ਪ੍ਰਮਾਤਮਾ, ਮੈਂ ਤੇਰਾ ਇੰਨਾ ਤਪ ਕੀਤਾ ਤੇ ਤੂੰ ਮੈਨੂੰ ਬਚਾਇਆ ਹੀ ਨਹੀਂ। ਪ੍ਰਮਾਤਮਾ ਨੇ ਨਿਮਰਤਾ ਨਾਲ ਕਿਹਾ, ਹੇ ਤਪਸਵੀ ਜੀ, ਤਿੰਨ ਵਾਰ ਆਇਆ, ਪਹਿਲਾਂ ਪਿੰਡ ਦੇ ਲੋਕਾਂ ਦੇ ਰੂਪ ਵਿੱਚ, ਫਿਰ ਕਿਸ਼ਤੀ ਚਾਲਕ ਦੇ ਰੂਪ 'ਚ ਤੇ ਫਿਰ ਅਖੀਰ ਜਹਾਜ਼ ਵਿਚਲੇ ਬੰਦਿਆਂ ਦੇ ਰੂਪ 'ਚ। ਕੀ ਕਰਾਂ, ਤੁਸੀਂ ਪਛਾਣਿਆ ਹੀ ਨਹੀਂ। ਉਹ ਬੰਦਿਆਂ ਦੇ ਰੂਪ 'ਚ ਬੰਦਿਆਂ ਨਾਲ ਵਿਚਰਦਾ ਹੈ, ਪਛਾਣਨ ਦੀ ਲੋੜ ਹੈ। ਧੰਨਵਾਦ।